ਰਾਧਾ ਸੁਆਮੀ ਜੀ। ਬੋਲ ਅਨਮੋਲ, ਕੁਝ ਵਿਚਾਰ ਤੁਹਾਡੇ ਸਾਹਮਣੇ ਪੇਸ਼ ਹਨ ਜੀ। ਅਸੀਂ ਤਾਂ ਜ਼ਿੰਦਗੀ ਨੂੰ ਇਸ ਤਰ੍ਹਾਂ ਨਿਭਾਉਂਦੇ ਹਾਂ, ਬੋਲ ਅਨਮੋਲ ਬਣ ਸੁਰਾਂ ਵਿੱਚ ਸਮਾਉਂਦੇ ਹਾਂ। ਸ਼ਬਦ ਵਿਚਾਰ ਬਣ ਹਵਾ ਦੇ ਕਣਾਂ ਵਾਂਗ ਖਿਲਦੇ ਹਾਂ। ਰੂਹਾਂ ਦੇ ਰੰਗਾਂ ਵਿੱਚ ਰੰਗ ਇਸ ਤਰ੍ਹਾਂ ਬਣਾਉਂਦੇ ਹਾਂ। ਉਮਰ ਕਮਾਈ ਦਾ ਹਰ ਇੱਕ ਧਾਗਾ ਸ਼ਬਦਾਂ ਦੀ ਮਾਲਾ ਬਣ ਸਜਾਉਂਦੇ ਹਾਂ। ਮਾਇਆ ਦੇ ਮੇਲੇ ਵਿੱਚ ਭੁਲਾਉਂਦਾ ਜੱਗ ਸਾਰਾ। ਮਾਇਆ ਦੇ ਇਸ ਮੇਲੇ 'ਚ ਭੁੱਲਦਾ ਤੇ ਭੁਲਾਉਂਦਾ ਜੱਗ ਸਾਰਾ। ਇਸ ਤਰ੍ਹਾਂ ਅਨਮੋਲ ਰਤਨ ਬਣ ਆਪਣੇ ਆਪ ਨੂੰ ਚਮਕਾਉਂਦੇ ਹਾਂ। ਬੋਲ ਅਨਮੋਲ ਸ਼ਬਦ ਵਿਚਾਰ ਬਣ ਕੇ ਹਵਾ ਦੇ ਕਣਾਂ 'ਚ ਘੁਲੀ ਜਾਂਦੇ ਹਾਂ। ਉਮਰ ਨੂੰ ਇਸ ਤਰ੍ਹਾਂ ਕਮਾਉਂਦੇ ਹਾਂ, ਖਰਚ ਕਰਦੇ ਹਾਂ ਤੇ ਕਮਾਉਂਦੇ ਹਾਂ, ਇੱਕ ਵਪਾਰ ਚਲਾਉਂਦੇ ਹਾਂ। ਇਸ ਤਰ੍ਹਾਂ ਉਮਰ ਨੂੰ ਖਰਚਦੇ ਹਾਂ, ਵਿਚਾਰ ਬਣ ਜਾਂਦੇ ਹਾਂ, ਇੱਕ ਸੋਹਣਾ ਵਪਾਰ ਚਲਾਉਂਦੇ ਹਾਂ। ਰਾਧਾ ਸੁਆਮੀ ਜੀ।
ਰੋਟੀ ਦਾ ਸਵਾਦ ਨਹੀਂ ਤੇ ਪੱਖੀਆਂ ਦੀ ਝੱਲ ਨਹੀਂ, ਜੋ ਦਿਲਾਂ ਨੂੰ ਟਕੋਰਦੀ ਸੀ, ਉਹ ਬਾਤ ਨਹੀਂ, ਉਹ ਗੱਲ ਨਹੀਂ। ਨਿੰਮੀ ਨਿੰਮੀ ਆਵਾਜ਼ ਤੇਰੇ ਪਾਠ ਦੀ ਨਾ ਸੁਣੇ ਜਦੋਂ, ਕਾਲਜੇ ਚ ਪੈਂਦੇ ਮੇਰੇ ਧੂਹ, ਸੁੰਨੇ ਸੁੰਨੇ ਲੱਗਦੇ ਨੇ ਖੂਹ।